ਆਹ ਨੌਜਵਾਨ ਵੀਰਾਂ ਦਾ ਗੁਰੂ ਘਰ ਲਈ ਪਿਆਰ ਤੇ ਇਹਨਾਂ ਦੀ ਹਿੰਮਤ ਨੂੰ ਸ਼ੇਅਰ ਕਰਨਾ ਬਣਦਾ ਦੋਸਤੋ। ਇਹ ਨੇ ਸਾਡੇ ਪਿੰਡ ਲਤਾਲੇ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਇਸ ਵਿਸਾਖੀ ਤੇ ਬਹੁਤ ਹੀ ਵਧੀਆ ਉਪਰਾਲਾ ਕਹਿ ਸਕਦੇ ਹਾਂ ਆਪਾਂ ਇਹਨੂੰ, ਬਹੁਤ ਹੀ ਵਧੀਆ ਸ਼ੁਰੂਆਤ ਕੀਤੀ ਆ। ਇਕਜੁੱਟ ਹੋ ਕੇ ਸਾਡੇ ਪਿੰਡ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਪੈਦਲ ਯਾਤਰਾ ਕੀਤੀ ਦੋਸਤੋ। ਗੁਰੂ ਘਰ ਲਈ ਪਿਆਰ ਇਹਨਾਂ ਦਾ ਤੇ ਬਾਕੀ ਹੌਸਲਾ ਵੀ ਬਹੁਤ ਵੱਡਾ ਵਾ। ਪਿੰਡੋਂ ਤੁਰਨ ਦਾ ਹੌਸਲਾ, ਪੈਦਲ ਯਾਤਰਾ ਕਰਨੀ ਬਹੁਤ ਵੱਡੀ ਗੱਲ ਆ ਦੋਸਤੋ। ਤੇ ਦੋਸਤੋ, ਅਸੀਂ ਇਹ ਅਰਦਾਸ ਕਰਦੇ ਹਾਂ ਵੀ ਜਿਹੜੀ ਸ਼ੁਰੂਆਤ ਤੁਸੀਂ ਅੱਜ ਕੀਤੀ ਆ, ਇਹ ਤੁਸੀਂ ਹਰੇਕ ਸਾਲ ਇਦਾਂ ਹੀ ਜਾਰੀ ਰੱਖਿਓ ਤੇ ਵੱਧ ਤੋਂ ਵੱਧ ਨੌਜਵਾਨ ਵੀਰ ਇਹਨਾਂ ਦੇ ਨਾਲ ਜੁੜਨ, ਸਾਡੇ ਪਿੰਡ ਤੋਂ ਵੀ ਹੋਣ ਚਾਹੇ ਬਾਹਰ ਤੋਂ ਹੋਣ। ਜਿੰਨੀ ਸੰਗਤ ਤੁਹਾਡੇ ਨਾਲ ਜੁੜੂਗੀ, ਤੁਹਾਡਾ ਇਹ ਸ਼ੁਰੂ ਕੀਤਾ ਹੋਇਆ ਉਪਰਾਲਾ ਅੱਗੇ ਤੱਕ ਜਾਵੇ। ਤੇ ਬਾਕੀ ਜਿਉਂਦੇ ਵਸਦੇ ਰਹੋ ਵੀਰੋ, ਬਹੁਤ ਵਧੀਆ ਸ਼ੁਰੂਆਤ ਕੀਤੀ ਆ ਤੁਸੀਂ ਤੇ ਗੁਰੂ ਘਰ ਦੇ ਦਰਸ਼ਨ ਮੇਲੇ ਵੀ ਹੋ ਜਾਣਗੇ ਸੰਗਤ ਦੇ ਨਾਲ ਦੀ ਨਾਲ, ਜਿੰਨਿਆਂ ਨੂੰ ਵੀ ਤੁਸੀਂ ਨਾਲ ਲੈ ਕੇ ਜਾਓਗੇ। ਤੇ ਬਾਕੀ ਸਿਹਤ ਵੀ ਫਿੱਟ ਰਹਿੰਦੀ ਆ ਪੈਦਲ ਜਾਣ ਨਾਲ ਵੀ, ਤੇ ਕਈ ਵੀਰ ਸਾਈਕਲਿੰਗ ਕਰਦੇ ਆ, ਸਾਈਕਲ ਤੇ ਜਾਂਦੇ ਆ, ਉਹਨਾਂ ਲਈ ਵੀ। ਇੱਦਾਂ ਦੇ ਨੌਜਵਾਨ ਵੀਰ ਅੱਗੇ ਆਉਣ ਵੱਧ ਤੋਂ ਵੱਧ, ਹੈ ਨਾ। ਜਿਵੇਂ ਹੁਣ ਪੈਂਕੇ ਜਰਗ ਹੋਣੀ ਬਹੁਤ ਵਧੀਆ ਕੰਮ ਕਰ ਰਹੇ ਨੇ ਸਿਹਤ ਲਈ ਤੇ ਵਧੀਆ ਉਪਰਾਲਾ ਵੀਰੇ, ਜਿਉਂਦੇ ਵਸਦੇ ਰਹੋ। ਤੁਹਾਡੇ ਲਈ ਪਿਆਰ ਆ, ਸਤਿਕਾਰ ਆ, ਸਾਡੇ ਪਿੰਡ ਦਾ ਮਾਣ ਹੋ ਤੁਸੀਂ ਵੀਰੇ। ਤੇ ਸਾਡੀ ਪਰਮਾਤਮਾ।